ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਿਰਪਾਲ ਸਿੰਘ ਗੇਰਾ ਜੀ, ਮੁੱਖ ਸੇਵਾਦਾਰ ਗੁਰੂ ਨਾਨਕ ਸੇਵਾ ਸੁਸਾਇਟੀ।
ਅੱਜ ਤੁਸੀਂ ਅੱਜ ਡੀਸੀ ਦਫ਼ਤਰ ਮੰਗ ਪੱਤਰ ਦੇਣ ਆਏ ਹੋ, ਕੀ ਕਾਰਨ ਹੈ?
ਹਾਂਜੀ, ਅਸਲ ਗੱਲ ਇਹ ਹੈ ਜੀ ਕਿ ਵੀਹ ਸੌ ਤੇਈ ਵਿੱਚ ਵੀ ਫਲੱਡਾਂ ਨੇ ਸਾਡਾ ਬੰਗਾਲੀ ਤੋਂ ਥੱਲੇ ਬਹੁਤ ਨੁਕਸਾਨ ਕੀਤਾ ਪਿੰਡਾਂ ਦਾ। ਦਸ ਬਾਰਾਂ ਪਿੰਡ ਆ ਜੋ ਅਸੀਂ ਮੰਗ ਪੱਤਰ ਵਿੱਚ ਲਿਖੇ ਨੇ, ਕੋਲੀਆਂ, ਜਨਾਰਦਨ, ਮੋਤਲਾ, ਮਹਿਤਾਪੁਰ, ਜਿੰਨੇ ਪਿੰਡ ਵੀ ਹੈ ਇਹਨਾਂ ਦਾ ਫਸਲ ਦਾ ਤੇ ਗੰਨੇ ਦਾ ਤੇ ਘਰਾਂ ਦਾ ਬਹੁਤ ਨੁਕਸਾਨ ਹੋਇਆ। ਪਿਛਲੇ ਸਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਸੀਗੇ, ਉਹ ਕਹਿ ਗਏ ਹੈ ਤੁਹਾਨੂੰ ਮੁਆਵਜ਼ਾ ਜਲਦੀ ਭੇਜਾਂਗੇ। ਡੀ ਸੀ ਸਾਹਿਬ ਨਾਲ ਸੀ ਉਹਨਾਂ ਦੇ ਮੌਕੇ 'ਤੇ ਜਿਹੜੇ ਹੋਣਗੇ, ਪਰ ਅੱਜ ਤੱਕ ਵੀਹ ਸੌ ਤੇਈ ਦਾ ਮੁਆਵਜ਼ਾ ਸਾਨੂੰ ਨਹੀਂ ਮਿਲਿਆ ਕਿਸਾਨਾਂ ਨੂੰ। ਹੁਣ ਅਸੀਂ ਉੱਥੇ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਲੰਗਰ ਦੀ ਸੇਵਾ ਸਾਨੂੰ ਜਥੇਦਾਰ ਗੁਰਨਾਮ ਸਿੰਘ ਹੋਣੀ ਹੈ, ਇਹਨਾਂ ਦਾ ਮੈਸੇਜ ਆਇਆ ਸੀ ਵੀ ਜਥੇਦਾਰ ਜੀ ਲੰਗਰ ਲੈ ਕੇ ਆਓ। ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਦੇ ਨਾਲ ਉਹ ਸਾਰਾ ਕਾਰਜ ਚਲਾ ਰਹੇ ਹਾਂ ਜੀ। ਸਾਨੂੰ ਆਪਣੇ ਪਾਰਟੀ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਵੀ ਹੁਕਮ ਆਇਆ ਸੀਗਾ ਕਿ ਜਿਹੜੇ ਸਾਡੇ ਕਾਜ ਦਾ ਲੀਡਰ ਹੈ ਉਹ ਜਿਹੜੀ ਜਿਹੜੀ ਵੀ ਚੀਜ਼ ਡਿਮਾਂਡ ਕਰਦੇ ਲੋਕ ਉਹ ਮੁਹੱਈਆ ਕਰਾਈ। ਅਸੀਂ ਸੁਖਬੀਰ ਸਿੰਘ ਬਾਦਲ ਦੇ ਆਪਣੇ ਪਾਰਟੀ ਪ੍ਰਧਾਨ ਦੇ ਹੁਕਮ ਨੂੰ ਜੋ ਵੀ ਇਹਨਾਂ ਨੇ ਸਾਨੂੰ ਡਿਮਾਂਡ ਕੀਤੀ ਕਰਨਗੇ, ਅਸੀਂ ਵਚਨਬੱਧ ਕਰਦੇ ਹਾਂ, ਕਰਦੇ ਰਹਾਂਗੇ। ਤੇ ਮੈਂ ਸਮਝਦਾ ਵੀ ਜਿਹੜਾ ਹਰ ਵਾਰ ਹੜ੍ਹਾਂ ਦੀ ਮਾਰ ਪੈਂਦੀ ਸਾਡੇ ਲੋਕਾਂ ਨੂੰ, ਇਹਦਾ ਕੋਈ ਪੱਕਾ ਅਲਟਰਨੇਟਿਵ ਕੱਢਿਆ ਜਾਵੇ। ਉਹ ਇਹ ਉੱਥੋਂ ਦੇ ਸਾਡੇ ਜਹਾਨਪੁਰ ਦੇ ਸਰਦਾਰ ਗੁਰਨਾਮ ਸਿੰਘ ਹੈਗੇ, ਗਰਾਊਂਡ ਲੈਵਲ ਦੇ ਲੀਡਰ ਹੈ, ਉੱਥੇ ਬਿਲਕੁਲ ਵਿੱਚ ਬੈਠੇ ਹੈ, ਉੱਥੇ ਕੈਂਪ ਲੱਗਾ।
ਸਾਰਿਆਂ ਨੂੰ ਵੰਡਣੀ ਹੈ ਨਾ ਖਬਰ।
ਇਹ ਤੁਹਾਨੂੰ ਸਾਰੀ ਸਥਿਤੀ ਦੀ ਦੱਸਣਗੇ। ਸਾਡੀ ਗੰਨੇ ਦੀ ਵੀ ਪੇਮੈਂਟ ਰਹਿੰਦੀ ਹੈ ਦੋ ਸੌ ਸੱਤੀ ਕਰੋੜ ਦੱਸਿਆ ਤੁਸੀਂ ਜੀ, ਉਹ ਵੀ ਹੱਲ ਕੀਤਾ ਜਾਵੇ। ਤੇ ਮੈਂ ਕਹਿੰਦਾ ਵੀ ਬਾਰ-ਬਾਰ ਨਾ ਆਉਣਾ, ਇਹਦਾ ਪੱਕਾ ਪਰਮਾਨੈਂਟ ਹੱਲ ਕਰਨਾ ਚਾਹੀਦਾ। ਡੀ ਸੀ ਨੂੰ ਇਸ ਕਰਕੇ ਮਿਲਣ ਆਈ ਸੀ, ਡੀ ਸੀ ਸਾਹਿਬ ਨਾਲ ਫੋਨ 'ਤੇ ਗੱਲ ਹੋ ਗਈ ਸੀ, ਉਹ ਟਾਂਡੇ ਗਏ ਆ ਹੁਣ ਤੇ ਸਾਨੂੰ ਜਲਦੀ ਆ ਗਏ, ਅਸੀਂ ਮਿਲਾਂਗੇ ਉਹਨਾਂ ਨੂੰ, ਮੰਗ ਪੱਤਰ ਦੇਵਾਂਗੇ।
ਕੀ ਨਾਂ ਜੀ ਆਪਣਾ?
ਮੈਂ ਗੁਰਨਾਮ ਸਿੰਘ, ਜਹਾਨਪੁਰ ਪਗੜੀ ਸੰਭਾਲ ਲਹਿਰ ਤੋਂ ਜੀ। ਅਸੀਂ ਅੱਜ ਇੱਥੇ ਡੀ ਸੀ ਦਫ਼ਤਰ ਆਏ ਹਾਂ, ਉਸ ਹਿੱਸੇ ਨਾਲ ਜੁੜੇ ਹੋਏ ਹਾਂ ਜਿੱਥੇ ਕਿ ਦਰਿਆ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਭਾਰੀ ਨੁਕਸਾਨ ਹੁੰਦਾ। ਉਹਨਾਂ ਖਿੱਤਿਆਂ ਤੋਂ ਆਏ ਹਾਂ। ਉਸ ਨਾਲ ਨਜ਼ਦੀਕੀ ਪਿੰਡ ਜਿਹੜੇ ਪੂਰੇ ਜਿਨ੍ਹਾਂ ਦੀ ਜ਼ਮੀਨ ਜਾਇਦਾਦ, ਫਸਲਾਂ ਜਿਨ੍ਹਾਂ ਦੀਆਂ ਦਰਿਆ ਬਿਆਸ ਦੇ ਪਾਣੀ ਦੇ ਵਿੱਚ ਨੇ, ਉਹਨਾਂ ਵਿੱਚ ਮਿਆਣੀ, ਮਹਿਤਾਪੁਰ, ਮਹਿਸਾਪੁਰ, ਹਲੇੜ ਜਨਾਰਦਨ, ਸਿੰਬਲੀ, ਸਨਿਆਲ, ਜਹਾਨਪੁਰ ਅਤੇ ਕੁੱਲੀਆਂ ਅਤੇ ਕੋਹਲੀਆਂ ਪਿੰਡ ਜਿਹੜੇ ਆ ਉਸ ਇਲਾਕੇ ਦੇ ਵਿੱਚ ਪੂਰੀ ਪਾਣੀ ਦੀ ਮਾਰ ਹੇਠ ਨੇ। ਉੱਥੇ ਫਸਲਾਂ ਦਾ ਨੁਕਸਾਨ ਜਿਹੜਾ ਉਹ ਵੱਡੇ ਪੱਧਰ 'ਤੇ ਤਕਰੀਬਨ ਹਰ ਸਾਲ ਹੜ੍ਹਾਂ ਦੇ ਨਾਲ ਜਿਹੜਾ ਹੋ ਜਾਂਦਾ। ਜਦੋਂ ਜ਼ਿਆਦਾਤਰ ਪਾਣੀ ਦੀ ਮਾਤਰਾ ਵੱਧ ਜਾਏ, ਉਦੋਂ ਉਹ ਪਾਣੀ ਜਿਹੜਾ ਜਿਹੜੇ ਬਿਆਸ ਦਰਿਆ ਤੋਂ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਦੂਰ ਪਿੰਡ ਹੈ, ਉਹਨਾਂ ਦੇ ਵਿੱਚ ਵੀ ਜਿਹੜਾ ਉਹ ਪਾਣੀ ਆ ਕੇ ਅਤੇ ਉੱਥੇ ਮਾਰ ਕਰਦਾ, ਜੋ ਕਿ ਲੋਕਾਂ ਦਾ ਆਰਥਿਕ ਤੌਰ 'ਤੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰਦਾ।
ਕਿਉਂਕਿ ਸਾਰਿਆਂ ਨੂੰ ਵੰਡਣੀ ਹੈ ਨਾ ਖਬਰ। ਜੇਕਰ ਦੇਖਿਆ ਜਾਵੇ ਕਿ ਹਰ ਸਾਲ ਸਥਿਤੀ ਜਿਹੜੀ ਇਹੀ ਰਹਿੰਦੀ ਹੈ, ਮਾਰ ਪੈਂਦੀ ਹੈ ਪਿੰਡਾਂ ਨੂੰ। ਜੇਕਰ ਪੁਖਤਾ ਹੱਲ ਲੀਡਰ ਵੀ ਆਉਂਦੇ ਆ, ਵਾਅਦੇ ਕਰਕੇ ਜਾਂਦੇ ਆ, ਪੁਖਤਾ ਹੱਲ ਕਿਉਂ ਨਹੀਂ ਕੱਢਦੇ ਉਹ? ਕੀ ਕਾਰਨ ਕੀ ਉਹਦਾ?
ਬਹੁਤ ਵੱਡਾ ਵਧੀਆ ਸਵਾਲ ਹੈ ਜੀ ਤੁਹਾਡਾ ਇਹ।
ਗੱਲ ਇਹ ਹੈ ਕਿ ਦਰਿਆ ਜਿਹੜਾ ਨਾ, ਉਹਦੇ ਵਿੱਚ ਜੋ ਮਿੱਟੀ ਆਉਂਦੀ ਹੈ, ਰੇਤ ਆਉਂਦੀ ਹੈ, ਜਿਹੜੇ ਦਰਿਆ ਦੇ ਵਿੱਚ ਰੋਕਾਂ ਟੋਕਾਂ ਨਾਲ ਜੋ ਜੰਗਲੀ ਜੜੀ ਬੂਟੀ ਹੈ, ਉਹਦੇ ਨਾਲੋਂ ਮਿੱਟੀ ਜਿਹੜੀ ਆ ਉਹ ਦਰਿਆ ਦੇ ਵਿੱਚ ਬੈਠ ਜਾਂਦੀ, ਉੱਥੇ ਰੁਕ ਜਾਂਦੀ ਹੈ, ਉਹ ਦੜ ਮਾਰ ਜਾਂਦੀ, ਉਹ ਬਰੀਕੀਆਂ ਬਣ ਜਾਂਦੀਆਂ। ਲੋਕਾਂ ਦੀ ਉਹ ਮਾਲਕੀਅਤ, ਲੋਕ ਉਹਨੂੰ ਆਬਾਦ ਕਰ ਲੈਂਦੇ ਤੇ ਉਹਦੇ ਵਿੱਚ ਫਸਲ ਜਿਹੜੀ ਆ ਉਹ ਬੀਜੀ ਜਾਂਦੀ ਹੈ। ਦਰਿਆ ਦੇ ਅਸਲ ਵਹਿਣ ਜਿਹੜੇ ਆ ਉਹ ਬਹੁਤ ਘੱਟ ਹੈ ਤੇ ਉਹ ਡੂੰਘੇ ਨਹੀਂ ਨੇ, ਜਿਹਦੇ ਕਰਕੇ ਉੱਥੇ ਜਿਹੜਾ ਨਾ ਉਹ ਹੜ੍ਹ ਦੀ ਸਥਿਤੀ ਬਣ ਜਾਂਦੀ ਹੈ। ਇਸ ਵੇਲੇ ਕਈ ਹਿੱਸੇ ਦਰਿਆ ਦੇ ਜਿਹੜੇ ਨੇ ਉਹ ਲਗਭਗ ਦੋ ਤੋਂ ਤਿੰਨ ਫੁੱਟ ਸਿਰਫ ਡੂੰਘੇ ਆ, ਉਹਨਾਂ ਵਿੱਚ ਪਾਣੀ ਦੋ ਤੋਂ ਤਿੰਨ ਫੁੱਟ ਵਗਦਾ ਹੈਗੇ, ਬਿਲਕੁਲ ਦਰਿਆ ਦੇ ਸੈਂਟਰ 'ਚ ਹੈ। ਬਾਹਰਲੇ ਹਿੱਸੇ ਜਿਹੜੇ ਆ ਉਹਨਾਂ ਦੇ ਵਿੱਚ ਪਾਣੀ ਜਿਹੜਾ ਤੁਸੀਂ ਬੰਨ੍ਹ ਤੋਂ ਦੂਜੇ ਪਾਸੇ ਉਹ ਲਗਭਗ ਛੇ ਫੁੱਟ, ਸੱਤ ਫੁੱਟ, ਦਸ ਫੁੱਟ ਤੱਕ ਵੀ ਹੈਗਾ। ਦਰਿਆ ਜਿਹੜਾ ਉਹਨੂੰ ਕਦੇ ਵੀ ਸਰਕਾਰ ਨੇ ਜਿਹੜਾ ਉਹਨੂੰ ਡਰੇਨ ਨਹੀਂ ਕਰਾਇਆ।
ਕਿਉਂਕਿ ਇਹ ਸਾਰਿਆਂ ਨੂੰ ਵੰਡਣੀ ਹੈ ਨਾ ਖਬਰ।
ਦਰਿਆ ਦੀ ਚੜਾਈ ਜਿਹੜੀ ਆ ਲਗਭਗ ਚਾਰ ਤੋਂ ਪੰਜ ਕਿਲੋਮੀਟਰ ਜਿੱਥੇ ਆ, ਉੱਥੇ ਦਰਿਆ ਜ਼ਿਆਦਾ ਨੁਕਸਾਨ ਕਰਦਾ। ਜਿਨ੍ਹਾਂ ਥਾਵਾਂ 'ਤੇ ਪੁਲ ਬਣੇ ਨੇ, ਜਿਵੇਂ ਉੱਥੇ ਮੀਲਵਾਂ ਦਾ ਪੁਲ ਹੈ ਜਿਹੜਾ ਪਠਾਨਕੋਟ ਹਾਈਵੇ ਦੇ ਉੱਤੇ ਵੱਜਾ ਹੋਇਆ, ਉਸ ਦੇ ਥੱਲੇ ਜਿਹੜਾ ਨੌਸ਼ਹਿਰਾ ਪੱਤਣ ਪੁਲ ਹੈ, ਉਸ ਤੋਂ ਥੱਲੇ ਜਿਹੜਾ ਧਨੋਆ ਪੁਲ ਹੈ, ਉਸ ਤੋਂ ਥੱਲੇ ਸ੍ਰੀ ਹਰਗੋਬਿੰਦਪੁਰ ਪੁਲ ਹੈ। ਸਾਰੇ ਪੁਲਾਂ ਦੀ ਲੰਬਾਈ ਜਿਹੜੀ ਹੈ ਲਗਭਗ ਪੰਜ ਸੌ ਮੀਟਰ, ਯਾਨੀ ਕਿ ਅੱਧਾ ਕਿਲੋਮੀਟਰ ਦੇ ਨਜ਼ਦੀਕ ਹੈ। ਉੱਥੋਂ ਦੀ ਤੋਂ ਸਾਰਾ ਪਾਣੀ ਜਿਹੜਾ ਉਹ ਸਹਿਜ ਨਾਲ ਹੀ ਗੁਜ਼ਰ ਜਾਂਦਾ। ਪਰ ਜਿੱਥੇ ਜਿਹੜੀ ਚੌੜਾਈ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਚਾਰ ਤੋਂ ਪੰਜ ਕਿਲੋਮੀਟਰ ਹੈ, ਉੱਥੇ ਦਰਿਆ ਬਹੁਤ ਵੱਡਾ ਨੁਕਸਾਨ ਕਰਦਾ। ਇਹ ਗੱਲ ਸਰਕਾਰਾਂ ਨੂੰ, ਉਹਨਾਂ ਦੇ ਡਿਪਾਰਟਮੈਂਟਾਂ ਨੂੰ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਦਰਿਆ ਦਰਿਆ ਜਿਹੜਾ ਉਹਨੂੰ ਡਰੇਨ ਕਰਨ ਦੀ ਲੋੜ ਹੈ। ਅਗਰ ਜੇ ਉਹ ਡਰੇਨ ਕਰੇ ਤਾਂ ਦਰਿਆ ਜਿਹੜਾ ਉਹ ਪੰਜ ਸੌ ਮੀਟਰ ਦੇ ਵਿੱਚ ਹੀ ਵਗ ਸਕਦਾ, ਤਾਂ ਉਹਨੂੰ ਡੂੰਘਾ ਕੀਤਾ ਜਾਏ ਪੂਰੀ ਤਰ੍ਹਾਂ, ਅਤੇ ਬਾਹਰਲੇ ਹਿੱਸਿਆਂ ਦੇ ਉੱਤੇ ਧੁੱਸੀ ਬੰਨ੍ਹ ਬਣਾਉਣ ਦੀ ਕਦੇ ਚਿੱਤ ਵੀ ਜਿਹੜੀ ਆ ਉਹ ਲੋੜ ਨਹੀਂ ਪੈ ਸਕਦੀ। ਇਹੀ ਦਰਿਆਵਾਂ ਦੇ ਵਿੱਚ ਹੜ੍ਹਾਂ ਦਾ ਜਿਹੜਾ ਉਹ ਪੱਕਾ ਹੱਲ ਹੋ ਸਕਦਾ। ਪੌਂਗ ਡੈਮ ਤੋਂ ਲੈ ਕੇ ਜਦੋਂ ਤੱਕ ਦਰਿਆ ਜਿਹੜਾ ਉਹ ਸਮੁੰਦਰ ਦੇ ਹਿੱਸਿਆਂ ਤੱਕ ਨਹੀਂ ਮਿਲਦਾ, ਉਦੋਂ ਤੱਕ ਉੱਥੋਂ ਤੱਕ ਜਿਹੜੀ ਹੈ ਦਰਿਆ ਨੂੰ ਸਟੇਟਾਂ ਦੇ ਹਿਸਾਬ ਨਾਲ ਵੰਡ ਕਰਕੇ ਇਹਦੀ ਖੁਦਾਈ ਕੀਤੀ ਜਾਣੀ ਚਾਹੀਦੀ ਹੈ।
ਜੇਕਰ ਦੇਖਿਆ ਜਾਵੇ ਕਿ ਡੀਸੀ ਮੈਡਮ ਜਾਂ ਹੋਰ ਵੀ ਲੀਡਰ ਆਉਂਦੇ ਆ, ਇਹੀ ਕਹਿੰਦੇ ਆ ਕਿ ਉਹਨਾਂ ਵੱਲੋਂ, ਰੈੱਡ ਕ੍ਰਾਸ ਸੁਸਾਇਟੀ ਵੱਲੋਂ ਪੱਠਿਆਂ ਦਾ ਜਾਂ ਰੋਟੀ ਦਾ ਇੰਤਜ਼ਾਮ ਕਰ ਦਿੱਤਾ ਗਿਆ।
ਕੋਈ ਪਤਾ ਨਹੀਂ, ਉਹ ਕਹਿੰਦੇ ਬਦਾਮ ਛੱਡ ਗਈ।
ਕੀ ਲੱਗਦਾ ਕਿ ਅਸਲ ਸੱਚਾਈ ਹੈ?
ਇਸ ਤਰ੍ਹਾਂ ਹੈ ਜੀ ਵੀ ਬਹੁਤ ਸਾਰੀਆਂ ਸਭਾ ਸੁਸਾਇਟੀਆਂ ਜਿਹੜੀਆਂ ਇਸ ਇਹਨਾਂ ਇਲਾਕਿਆਂ ਦੇ ਵਿੱਚ ਮਦਦ ਕਰਦੀਆਂ। ਸਾਡੇ ਨਾਲ ਕਿਰਪਾਲ ਸਿੰਘ ਗੇਰਾ ਜੀ ਨੇ, ਗੁਰੂ ਨਾਨਕ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ, ਇਹ ਵੀ ਉੱਥੇ ਰਸਦ ਲੈ ਕੇ ਪਹੁੰਚੇ ਨੇ। ਵੱਡੇ ਪੱਧਰ 'ਤੇ ਇਹਨਾਂ ਨੇ ਵੀ ਇਹ ਸੇਵਾ ਜੁਟਾਈ ਹੈ। ਗੱਲ ਇਹ ਹੈ ਕਿ ਆਰਥਿਕ ਨੁਕਸਾਨ ਜਿਹੜਾ ਉਹ ਲੋਕਾਂ ਤੋਂ ਝੱਲਿਆ ਨਹੀਂ ਜਾਂਦਾ। ਸਰਕਾਰਾਂ ਕੋਲ ਇਹੀ ਹੈ ਵੀ ਹੜ੍ਹਾਂ ਇਲਾਕਿਆਂ ਨੂੰ ਜਿਹੜਾ ਆ ਉਹਨਾਂ ਨੂੰ ਇਨਫੋਰਮ ਕਰ ਦਿਓ, ਆਪਣਾ ਬਚਾਅ ਕਰ ਲੈਣ, ਪਰ ਉਹ ਬਚਾਅ ਕਦੇ ਚਿੱਤ ਨਹੀਂ ਕਰ ਸਕਦੇ। ਇਸ ਸਾਲ ਦੀ ਰੋਜੀ ਰੋਟੀ ਜਿਹੜੀ ਆ ਉਹ ਸਰ ਜਾਏਗਾ, ਅਗਲੇ ਸਾਲ ਦੀ ਉਹਨਾਂ ਦੀ ਫਸਲ ਜਿਹੜੀ ਉਹ ਮਰ ਗਈ, ਉਹ ਡੁੱਬ ਗਈ, ਉਹ ਉਹਨਾਂ ਦਾ ਕੋਈ ਪੱਕਾ ਹੱਲ ਨਹੀਂ ਹੈ। ਉਹਨਾਂ ਦਾ ਪੱਕਾ ਹੱਲ ਇਹੀ ਹੈ ਕਿ ਦਰਿਆ ਦੇ ਮਾਰ ਤੋਂ ਉਹਨਾਂ ਦੇ ਜਿਹੜੀਆਂ ਫਸਲਾਂ ਉਹਨੂੰ ਬਚਾਇਆ ਜਾ ਸਕਦਾ। ਲੋਕਾਂ ਨੂੰ ਮਿੱਟੀ ਦੀ, ਰੇਤ ਦੀ ਬਹੁਤ ਜ਼ਿਆਦਾ ਲੋੜ ਹੈ, ਪਰ ਉਹਨਾਂ ਹਿੱਸਿਆਂ ਦੇ ਵਿੱਚੋਂ ਖੁਦਾਈ ਕਰਕੇ ਜਿਹੜੀ ਆ ਉਹ ਪੁੱਟ ਕੇ ਲਿਆਂਦੀ ਜਾਵੇ ਤਾਂ ਕਿ ਜਿਹੜਾ ਦਰਿਆ ਆ ਉਹਨੂੰ ਡੂੰਘਾ ਕੀਤਾ ਜਾਵੇ। ਧੁੱਸੀ ਬੰਨ੍ਹ ਦੇ ਨਾਲ ਦਰਿਆ ਜਿਹੜਾ ਉਹਨੂੰ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਨੇਚਰ ਦੇ ਵਹਾਅ ਆ, ਕਿਤੇ ਪਾਣੀ ਦੋ ਲੱਖ ਕਿਊਸਿਕ ਆ ਸਕਦਾ, ਜਿੱਥੇ ਉਹ ਚਾਰ ਲੱਖ ਵੀ ਆ ਸਕਦਾ। ਬੱਦਲ ਫਟਦੇ ਨੇ ਉੱਪਰ, ਕੋਈ ਪਤਾ ਨਹੀਂ ਪਹਾੜਾਂ 'ਚ ਕਿਹੋ ਜਿਹੇ ਅਦਲਾ ਬਦਲਾ ਹੋਣ। ਇਸ ਗੱਲ ਕਰਕੇ ਪਾਣੀ ਜਿਹੜਾ ਆ ਉਹ ਅਨਲਿਮਟਿਡ ਚੀਜ਼ ਹੈ। ਜਿਸ ਤਰ੍ਹਾਂ ਥੀਨ ਡੈਮ ਦੇ ਉੱਤੇ ਮਾਧੋਪੁਰ ਡੈਮ ਜਿਹੜਾ, ਉਹ ਇਹਨਾਂ ਦਾ ਆਪਣਾ ਬਣਾਇਆ ਹੋਇਆ ਬੰਨ੍ਹ ਜਿਹੜਾ, ਭਾਵੇਂ ਇਹਨਾਂ ਨੇ ਵੱਡੇ ਉਹਦੇ ਇਹ ਹਿੱਸੇ ਨੂੰ ਕਵਰ ਕਰਕੇ ਇਹ ਬਣਾਇਆ ਕਿ ਪਾਣੀ ਇਸ ਤੋਂ ਲੋੜ ਤੋਂ ਵੱਧ ਗੁਜ਼ਾਰਿਆ ਜਾ ਸਕਦਾ, ਪਰ ਫਿਰ ਵੀ ਉੱਥੇ ਬਹੁਤ ਵੱਡਾ ਡੈਮੇਜ ਹੋ ਗਿਆ। ਇਹਨਾਂ ਦੇ ਪੁਲਾਂ ਦਾ ਵੀ ਡੈਮੇਜ ਹੋ ਗਿਆ। ਇਸੇ ਗੱਲ ਕਰਕੇ ਹੋ ਰਿਹਾ ਕਿ ਪਾਣੀ ਦਾ ਨਿਕਾਸ ਜਿਹੜਾ ਉਹਨੂੰ ਠੀਕ ਨਹੀਂ ਕੀਤਾ ਤੇ ਨਾ ਹੀ ਸਰਕਾਰ ਨੇ ਇਹਦੇ ਲਈ ਕੋਈ ਮੁਹੱਈਆ ਕਦਮ ਜਿਹੜੇ ਆ ਉਹ ਉਠਾਏ ਆ। ਜਿਸ ਤਰ੍ਹਾਂ ਲੋਕ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਤੁਸੀਂ ਨੇ ਕਿਹਾ ਵੀ ਸੁਸਾਇਟੀਆਂ ਦੇ ਜਿਹੜੀਆਂ ਉਹ ਇਹ ਮਦਦ ਕਰਦੀਆਂ ਲੋਕਾਂ ਦੀਆਂ, ਉਹ ਕਰ ਰਹੀਆਂ, ਪਰ ਸਰਕਾਰ ਨੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਗੰਨਾ ਅੱਸੀ ਪਰਸੈਂਟ ਹੈ, ਲੋਕਾਂ ਦੀ ਦੋ ਸੌ ਛੱਤੀ ਕਰੋੜ ਰਾਸ਼ੀ ਜਿਹੜੀ ਹੈ ਉਹ ਸਰਕਾਰ ਵੱਲ ਪੈਂਡਿੰਗ ਹੈ। ਕਈ ਲੋਕ ਉਹਨਾਂ ਵਿੱਚ ਸਹਾਇਤਾ ਕਰਨ ਵਾਲੇ ਨੇ ਤੇ ਕਈ ਉਹ ਨੇ ਜਿਹੜੇ ਪੀੜਤ ਨੇ, ਉਹਨਾਂ ਦੀ ਰਾਸ਼ੀ ਜਿਹੜੀ ਆ ਉਹ ਸਰਕਾਰ ਨੂੰ ਜਲਦੀ ਮੁਹੱਈਆ ਕਰਨੀ ਚਾ- ਚਾਹੀਦੀ ਹੈ। ਨਹੀਂ ਤਾਂ ਕਿਸਾਨ ਜਥੇਬੰਦੀਆਂ ਨੇ ਦੋ ਤਰੀਕ ਨੂੰ ਮੁਕੇਰੀਆਂ ਹਾਈਵੇ ਦੇ ਉੱਤੇ ਜਿਹੜਾ ਉਹ ਧਰਨਾ ਲਾਉਣਾ ਮੁਕੇਰੀਆਂ ਸ਼ੂਗਰ ਮਿੱਲ ਦੇ ਸਾਹਮਣੇ, ਅਗਰ ਜੇ ਇਹਦਾ ਸਰਕਾਰ।